ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਨੂੰ ਮੂਲੀ ਅਤੇ ਮਿਰਚ ਦਾ ਇੰਸਟੈਂਟ ਅਚਾਰ ਹੈ ਜਿਹੜਾ ਉਹ ਬਣਾ ਕੇ ਦਿਖਾਵਾਂਗੀ। ਇਹ ਅਚਾਰ ਹੈ ਜਿਹੜਾ ਇਹ ਬਹੁਤ ਹੀ ਸਵਾਦਿਸ਼ਟ ਬਣਦਾ ਹੈ। ਇਹਨੂੰ ਤੁਸੀਂ ਪੂਰੀਆਂ ਨਾਲ ਜਾਂ ਭਟੂਰਿਆਂ ਨਾਲ ਵੀ ਲੈ ਸਕਦੇ ਹੋ। ਹਲਵਾਈ ਨੇ ਜਿਹੜੇ ਉਹ ਇਸੇ ਤਰ੍ਹਾਂ ਹੀ ਇਹ ਅਚਾਰ ਆ ਜਿਹੜਾ ਤਿਆਰ ਕਰਦੇ ਨੇ। ਅਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਆਪਾਂ ਅਚਾਰ ਬਣਾਉਣ ਦੇ ਲਈ ਤਿਆਰੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਦੋ ਮੂਲੀਆਂ ਲਈਆਂ ਨੇ, ਇਹ ਅੱਧਾ ਕਿਲੋ ਦੇ ਕਰੀਬ ਮੂਲੀਆਂ ਨੇ ਅਤੇ ਆਪਾਂ ਨੇ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਰੱਖ ਲਿਆ ਸੀਗਾ। ਅਤੇ ਹੁਣ ਆਪਾਂ ਨੇ ਮੂਲੀ ਦਾ ਉੱਪਰਲਾ ਪਾਰਟ ਵੀ ਕੱਟ ਦੇਣਾ ਅਤੇ ਥੱਲੇ ਤੋਂ ਵੀ ਆਪਾਂ ਨੇ ਮੂਲੀ ਆ ਜਿਹੜੀ ਥੋੜ੍ਹੀ ਜਿਹੀ ਕੱਟ ਲੈਣੀ ਆ। ਆਪਾਂ ਨੇ ਹੁਣ ਮੂਲੀ ਨੂੰ ਚੰਗੀ ਤਰ੍ਹਾਂ ਚਾਕੂ ਦੇ ਨਾਲ ਛਿੱਲ ਲੈਣਾ। ਤੁਸੀਂ ਪੀਲਰ ਦੇ ਨਾਲ ਪੀਲ ਵੀ ਕਰ ਸਕਦੇ ਹੋ, ਅਤੇ ਮੇਰੇ ਕੋਲ ਪੀਲਰ ਹੈ ਨਹੀਂ ਸੀ, ਸੋ ਇਸ ਕਰਕੇ ਮੈਂ ਚਾਕੂ ਦੀ ਹੈਲਪ ਦੇ ਨਾਲ ਮੂਲੀਆਂ ਨੇ ਜਿਹੜੀਆਂ ਛਿੱਲ ਲਈਆਂ ਨੇ। ਇਸੇ ਤਰ੍ਹਾਂ ਤੁਸੀਂ ਮੂਲੀਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਰੱਖ ਲੈਣੀਆਂ ਨੇ। ਅਤੇ ਹੁਣ ਆਪਾਂ ਇਹ ਇੱਕ ਮੂਲੀਆਂ ਦੇ ਵਿੱਚ ਆਪਾਂ ਨੇ ਹਰੀਆਂ ਮਿਰਚਾਂ ਵੀ ਪਾਉਣੀਆਂ ਨੇ, ਉਹ ਵੀ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਂਗੀ। ਅਤੇ ਹੁਣ ਆਪਾਂ ਨੇ ਮੂਲੀਆਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਸੀ ਅਤੇ ਹੁਣ ਆਪਾਂ ਨੇ ਇਹਦੇ ਇੱਦਾਂ ਛੋਟੇ ਛੋਟੇ ਪੀਸ ਨੇ ਜਿਹੜੇ ਕੱਟ ਲੈਣੇ ਨੇ। ਇਹਨਾਂ ਨੂੰ ਆਪਾਂ ਤੁਸੀਂ ਵੱਡਾ ਜਾਂ ਛੋਟਾ, ਇਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੱਟ ਸਕਦੇ ਹੋ। ਤੁਸੀਂ ਗੁਲਾਈ ਦੇ ਵਿੱਚ ਵੀ ਇਹਨਾਂ ਨੂੰ ਕੱਟ ਸਕਦੇ ਹੋ। ਅਤੇ ਹੁਣ ਆਪਾਂ ਨੇ ਇਹਨਾਂ ਦੇ ਛੋਟੇ ਛੋਟੇ ਪੀਸਾਂ ਨੂੰ ਲੰਬੀਆਂ ਜਿਹੜੀਆਂ ਕਤਲੀਆਂ ਨੇ ਇਹਦੀਆਂ ਉਹ ਕੱਟ ਲੈਣੀਆਂ ਨੇ। ਮੋਟੀਆਂ ਜਾਂ ਬਰੀਕ ਇਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀਆਂ ਨੇ। ਇਸੇ ਤਰ੍ਹਾਂ ਆਪਾਂ ਨੇ ਇਹ ਸਾਰੀਆਂ ਜਿਹੜੀਆਂ ਮੂਲੀਆਂ ਨੇ ਇਹਨਾਂ ਨੂੰ ਲੰਬਾਈ ਦੇ ਵਿੱਚ ਕੱਟ ਲਿਆ ਏ। ਅਤੇ ਇਸੇ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਕੇ ਆਪਾਂ ਨੂੰ ਇੱਕ ਸਾਈਡ ਦੇ ਉੱਤੇ ਰੱਖ ਦੇਣਾ। ਅਤੇ ਨਾਲ ਹੀ ਆਪਾਂ ਨੇ ਮਿਰਚਾਂ ਲਈਆਂ ਨੇ, 5 ਤੋਂ 7 ਮਿਰਚਾਂ ਮੈਂ ਜਿਹੜੀਆਂ ਤੁਸੀਂ ਵੱਧ ਘੱਟ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਮੈਂ ਧੋ ਕੇ ਸੁਕਾ ਲਈਆਂ ਸੀਗੀਆਂ। ਅਤੇ ਹੁਣ ਆਪਾਂ ਨੇ ਇਹਨਾਂ ਦੀਆਂ ਡੰਡੀਆਂ ਨੇ ਜਿਹੜੀਆਂ ਉਤਾਰ ਲੈਣੀਆਂ ਨੇ। ਡੰਡੀਆਂ ਉਤਾਰ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਲੰਬਾਈ ਦੇ ਵਿੱਚ ਕੱਟਾਂਗੇ। ਤੁਸੀਂ ਜੇਕਰ ਇੱਕ ਵਿੱਚ ਕੱਟ ਲਗਾ ਕੇ ਛੱਡਣਾ ਚਾਹੋ ਤਾਂ ਉੱਦਾਂ ਵੀ ਕਰ ਸਕਦੇ ਹੋ, ਜਿੱਦਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਪਾਂ ਨੇ ਇੱਕ ਕੱਟ ਵੀ ਲਾਇਆ ਅਤੇ ਮੈਂ ਹੁਣ ਇਹਨਾਂ ਨੂੰ ਹੱਥ ਦੇ ਨਾਲ ਦੋ ਪਾਰਟਾਂ ਦੇ ਵਿੱਚ ਡਿਵਾਈਡ ਕਰ ਲਿਆ ਏ। ਗੱਭੇ ਤੋਂ ਆਪਾਂ ਨੇ ਚੀਰਾ ਲਗਾ ਕੇ ਇਸ ਤਰ੍ਹਾਂ ਮਿਰਚਾਂ ਨੇ ਜਿਹੜੀਆਂ ਤਿਆਰ ਕਰ ਲੈਣੀਆਂ ਨੇ।
ਮਿਰਚਾਂ ਤੁਸੀਂ ਮੋਟੀਆਂ ਵੀ ਲੈ ਸਕਦੇ ਹੋ। ਮੇਰੇ ਕੋਲ ਮਿਰਚ ਸੀਗੀ ਜਿਹੜੀ ਇਹ ਥੋੜ੍ਹੀ ਜਿਹੀ ਬਰੀਕ ਸਾਈਜ਼ ਦੀ ਸੀਗੀ, ਸੋ ਇਸ ਕਰਕੇ ਮੈਂ ਬਰੀਕ ਹੀ ਲਈਆਂ ਨੇ। ਅਤੇ ਆਪਾਂ ਨੇ ਹੁਣ ਮਿਰਚਾਂ ਨੇ ਜਿਹੜੀਆਂ ਕੱਟ ਕੇ ਰੱਖ ਲਈਆਂ ਨੇ ਅਤੇ ਮੂਲੀਆਂ ਅਤੇ ਮਿਰਚਾਂ ਨੂੰ ਆਪਾਂ ਨੇ ਇੱਕ ਥਾਲ ਦੇ ਵਿੱਚ ਕੱਢ ਲਿਆ ਏ। ਸੋ ਆਪਾਂ ਹੁਣ ਇਹਨਾਂ ਨੂੰ 1 ਤੋਂ 1.5 ਘੰਟੇ ਦੀ ਜਿਹੜੀ ਆ ਧੁੱਪ ਲਵਾਵਾਂਗੇ, ਤਾਂ ਕਿ ਜਿਹੜਾ ਮੂਲੀਆਂ ਦਾ ਪਾਣੀ ਆ ਉਹ ਥੋੜ੍ਹਾ ਜਿਹਾ ਘੱਟ ਸਕੇ। ਅਤੇ ਇੱਕ ਸਾਈਡ 'ਤੇ ਆਪਾਂ ਨੇ ਇੱਕ ਪੈਨ ਲਿਆ, ਉਹਦੇ ਵਿੱਚ ਆਪਾਂ ਅੱਧਾ ਚਮਚਾ ਜੀਰੇ ਦਾ, ਅੱਧਾ ਚਮਚਾ ਹੀ ਆਪਾਂ ਸੌਂਫ ਦਾ ਲਿਆ, ਅੱਧਾ ਕੁ ਚਮਚਾ ਆਪਾਂ ਨੇ ਲਿਆ ਕਾਲੀ ਰਾਈ ਦਾ ਅਤੇ ਇੱਕ ਚਮਚਾ ਆਪਾਂ ਨੇ ਸਾਬਤ ਧਨੀਏ ਦਾ ਲਿਆ ਏ ਅਤੇ ਇੱਕ ਚਮਚਾ ਹੀ ਮੈਂ ਜਿਹੜੀ ਪੀਲੀ ਰਾਈ ਆ ਉਹ ਲਿੱਤੀ ਆ। ਜੇਕਰ ਤੁਹਾਡੇ ਕੋਲ ਇੱਕ ਰਾਈ ਹੋਵੇ ਤਾਂ ਤੁਸੀਂ ਇੱਕ ਵੀ ਲੈ ਸਕਦੇ ਹੋ। ਮੇਰੇ ਕੋਲ ਦੋਨੋਂ ਸੀਗੀਆਂ, ਸੋ ਇਸ ਕਰਕੇ ਮੈਂ ਦੋਨੋਂ ਪਾ ਲਈਆਂ ਨੇ। ਅਤੇ ਅੱਧਾ ਚਮਚਾ ਹੀ ਮੈਂ ਇਹਦੇ ਵਿੱਚ ਕਾਲੀਆਂ ਸਾਬਤ ਮਿਰਚਾਂ ਦਾ ਐਡ ਕੀਤਾ। ਅਤੇ ਹੁਣ ਆਪਾਂ ਨੇ ਫਲੇਮ ਨੂੰ ਔਨ ਕਰ ਲਿਆ ਏ। ਆਪਾਂ ਨੇ ਫਲੇਮ ਨੂੰ ਇਸ ਕਰਕੇ ਬਾਅਦ ਵਿੱਚ ਔਨ ਕੀਤਾ ਕਿਉਂਕਿ ਜਦੋਂ ਤੱਕ ਆਪਾਂ ਨੇ ਇਹਦੇ ਵਿੱਚ ਮਸਾਲੇ ਪਾਉਣੇ ਸੀ ਤਾਂ ਇਹਨਾਂ ਨੇ ਜਲ ਜਾਣਾ ਸੀਗਾ। ਇਸ ਕਰਕੇ ਆਪਾਂ ਨੇ ਸਾਰੇ ਮਸਾਲੇ ਐਡ ਕਰਕੇ ਬਾਅਦ ਵਿੱਚ ਹੀ ਫਲੇਮ ਔਨ ਕੀਤੀ ਆ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਹਲਕੀ ਫਲੇਮ ਦੇ ਉੱਤੇ ਡਰਾਈ ਰੋਸਟ ਕਰਨਾ ਏ, ਜਦੋਂ ਤੱਕ ਇਹ ਆਪਣੇ ਡਰਾਈ ਰੋਸਟ ਹੋ ਗਏ ਨੇ। ਅਤੇ ਹੁਣ ਆਪਾਂ ਇੱਕ ਮਿਕਸਰ ਜਾਰ ਲਵਾਂਗੇ ਅਤੇ ਇਹਦੇ ਵਿੱਚ ਆਪਾਂ ਨੇ ਸਾਰੇ ਮਸਾਲਿਆਂ ਨੂੰ ਠੰਡੇ ਕਰਕੇ ਇਹਦੇ ਵਿੱਚ ਪਾ ਲਿਆ ਏ। ਅਤੇ ਮਸਾਲਿਆਂ ਦੀ ਜਿਹੜੀ ਖੁਸ਼ਬੂ ਸੀਗੀ ਵੀ ਉਹ ਵੀ ਬਹੁਤ ਵਧੀਆ ਆ ਰਹੀ ਸੀ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਪੀਸ ਲੈਣਾ ਏ। ਆਪਾਂ ਨੇ ਜ਼ਿਆਦਾ ਫਾਈਨ ਪਾਊਡਰ ਨਹੀਂ ਬਣਾਉਣਾ ਹੈਗਾ, ਆਪਾਂ ਥੋੜ੍ਹਾ ਜਿਹਾ ਦਰਦਰਾ ਹੀ ਰੱਖਾਂਗੇ। ਮਸਾਲਾ ਹੈ ਜਿਹੜਾ, ਇਹ ਦਰਦਰਾ ਮਸਾਲਾ ਹੈ ਜਿਹੜਾ ਬਹੁਤ ਵਧੀਆ ਲੱਗਦਾ ਹੈ ਅਚਾਰ ਦੇ ਵਿੱਚ ਅਤੇ ਨਾਲ ਹੀ ਇਹਦਾ ਫਲੇਵਰ ਹੈ ਜਿਹੜਾ ਉਹ ਬਹੁਤ ਵਧੀਆ ਆਉਂਦਾ। ਅਤੇ ਹੁਣ ਆਪਾਂ ਨੇ ਇੱਕ ਕੌਲੀ ਦੇ ਵਿੱਚ ਜਿਹੜਾ ਮਸਾਲਾ ਪੀਸ ਕੇ ਰੱਖਿਆ ਹੋਇਆ ਸੀਗਾ ਉਹਨੂੰ ਕੱਢ ਕੇ ਰੱਖ ਲਿਆ ਏ। ਦੇਖੋ, ਆਪਾਂ ਨੇ ਇੰਨਾ ਕੁ ਜਿਹੜਾ ਇਹ ਮਸਾਲਾ ਏ ਇੰਨਾ ਕੁ ਮੋਟਾ ਤਿਆਰ ਕਰਨਾ ਏ, ਇਸ ਤੋਂ ਜ਼ਿਆਦਾ ਵੀ ਨਹੀਂ ਰੱਖਣਾ ਅਤੇ ਜ਼ਿਆਦਾ ਬਰੀਕ ਵੀ ਨਹੀਂ ਕਰਨਾ। ਅਤੇ ਹੁਣ ਆਪਾਂ ਨੇ ਇੱਕ ਪਾਸੇ ਇੱਕ ਕੜਾਹੀ ਰੱਖ ਲਈ ਆ ਅਤੇ ਉਹਦੇ ਵਿੱਚ ਮੈਂ 1.5 ਕੁ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਲਊਂਗੀ। ਆਪਾਂ ਨੇ ਅਚਾਰ ਵਾਸਤੇ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕਰਨਾ ਏ। ਆਪਾਂ ਨੇ ਹੁਣ ਇਹਨੂੰ ਚੰਗੀ ਤਰ੍ਹਾਂ ਕਾੜ ਲੈਣਾ ਹੈ ਜਦੋਂ ਤੱਕ ਤੇਲ ਦੇ ਵਿੱਚ ਧੂੰਆਂ ਨਾ ਆਉਣ ਲੱਗ ਜਾਵੇ। ਅਤੇ ਆਪਾਂ ਨੇ ਹੁਣ ਇਹਨੂੰ ਚੰਗੀ ਤਰ੍ਹਾਂ ਕਾੜ ਕੇ ਰੱਖ ਲਿਆ ਏ। ਅਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਅਤੇ ਆਪਾਂ ਇੱਧਰ ਇੱਕ ਸਾਈਡ 'ਤੇ ਬਾਉਲ ਲਵਾਂਗੇ ਇੱਕ। 1.5 ਤੋਂ 2 ਘੰਟੇ ਬਾਅਦ ਆਪਾਂ ਨੇ ਮੂਲੀਆਂ ਨੇ ਜਿਹੜੀਆਂ ਉਹ ਲੈ ਆਂਦੀਆਂ ਨੇ ਚੱਕ ਕੇ ਧੁੱਪ 'ਚੋਂ। ਅਤੇ ਹੁਣ ਆਪਾਂ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਕੱਢਾਂਗੇ। ਬਾਉਲ ਦੇ ਵਿੱਚ ਕੱਢ ਕੇ ਆਪਾਂ ਨੇ ਇਹਦੇ ਵਿੱਚ ਅੱਧਾ ਚਮਚਾ ਨੂਣ ਦਾ ਪਾ ਲੈਣਾ ਅਤੇ ਨਾਲ ਹੀ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਦਾ ਪਾਵਾਂਗੇ। ਜੇਕਰ ਤੁਹਾਡੇ ਕੋਲ ਕਸ਼ਮੀਰੀ ਲਾਲ ਮਿਰਚ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਜਿਹੜਾ ਕਲਰ ਆ ਉਹ ਬਹੁਤ ਹੀ ਵਧੀਆ ਆਉਂਦਾ। ਅਤੇ ਹੁਣ ਨਾਲ ਹੀ ਆਪਾਂ ਨੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਜਿਹੜਾ ਲਿਆ, ਉਹ ਆਪਾਂ ਨੇ ਹਲਦੀ ਲਈ ਆ। ਤੇ ਨਾਲ ਹੀ ਹੁਣ ਜਿਹੜਾ ਆਪਾਂ ਨੇ ਦਰਦਰੇ ਮਸਾਲੇ ਪੀਸ ਕੇ ਰੱਖੇ ਹੋਏ ਸੀ, ਉਹ ਆਪਾਂ ਨੇ ਇੱਕ ਚਮਚਾ ਐਡ ਕਰ ਲਿਆ ਏ। ਤੇ ਨਾਲ ਹੀ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਲੈਣਾ, ਮਿਕਸ ਕਰਾਂਗੇ। ਆਪਾਂ ਜਿਹੜਾ ਮਸਾਲਾ ਦਰਦਰਾ ਪੀਸ ਕੇ ਰੱਖਿਆ ਹੋਇਆ, ਉਹ ਆਪਾਂ ਜ਼ਰੂਰਤ ਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕਰਕੇ ਮਿਲਾਵਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਨੂਣ ਚੰਗੀ ਤਰ੍ਹਾਂ ਆਪਣਾ ਅਚਾਰ ਦੇ ਵਿੱਚ ਮਿਕਸ ਹੋ ਜਾਵੇ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਮਸਾਲਾ ਵੀ ਐਡ ਕਰਦੇ ਜਾਵਾਂਗੇ ਤੇ ਨਾਲ ਹੀ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਬਾਉਲ ਦੇ ਵਿੱਚ ਕੱਢ ਕੇ ਆਪਾਂ ਨੇ ਇਹਦੇ ਵਿੱਚ ਅੱਧਾ ਚਮਚਾ ਨੂਣ ਦਾ ਪਾ ਲੈਣਾ ਤੇ ਨਾਲ ਹੀ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਦਾ ਪਾਵਾਂਗੇ। ਜੇਕਰ ਤੁਹਾਡੇ ਕੋਲ ਕਸ਼ਮੀਰੀ ਲਾਲ ਮਿਰਚ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਜਿਹੜਾ ਕਲਰ ਆ ਉਹ ਬਹੁਤ ਹੀ ਵਧੀਆ ਆਉਂਦਾ। ਤੇ ਹੁਣ ਨਾਲ ਹੀ ਆਪਾਂ ਨੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਜਿਹੜਾ ਲਿਆ, ਉਹ ਆਪਾਂ ਨੇ ਹਲਦੀ ਲਈ ਆ। ਤੇ ਨਾਲ ਹੀ ਹੁਣ ਜਿਹੜਾ ਆਪਾਂ ਨੇ ਦਰਦਰੇ ਮਸਾਲੇ ਪੀਸ ਕੇ ਰੱਖੇ ਹੋਏ ਸੀ, ਉਹ ਆਪਾਂ ਨੇ ਇੱਕ ਚਮਚਾ ਐਡ ਕਰ ਲਿਆ ਏ। ਤੇ ਨਾਲ ਹੀ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਲੈਣਾ, ਮਿਕਸ ਕਰਾਂਗੇ। ਆਪਾਂ ਜਿਹੜਾ ਮਸਾਲਾ ਦਰਦਰਾ ਪੀਸ ਕੇ ਰੱਖਿਆ ਹੋਇਆ, ਉਹ ਆਪਾਂ ਜ਼ਰੂਰਤ ਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕਰਕੇ ਮਿਲਾਵਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਨੂਣ ਚੰਗੀ ਤਰ੍ਹਾਂ ਆਪਣਾ ਅਚਾਰ ਦੇ ਵਿੱਚ ਮਿਕਸ ਹੋ ਜਾਵੇ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਮਸਾਲਾ ਵੀ ਐਡ ਕਰਦੇ ਜਾਵਾਂਗੇ ਤੇ ਨਾਲ ਹੀ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਨੇ ਇਹਦੇ ਵਿੱਚ ਤੇਲ ਆ ਜਿਹੜਾ ਉਹ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਹੀ ਐਡ ਕਰਨਾ। ਆਪਾਂ ਜ਼ਿਆਦਾ ਤੇਲ ਆ ਜਿਹੜਾ ਉਹ ਵਿੱਚ ਆਪਾਂ ਨੇ ਨਹੀਂ ਪਾਉਣਾ ਹੈਗਾ। ਉਨਾ ਕੁ ਤੇਲ ਪਾਵਾਂਗੇ ਕਿ ਜਿੰਨੇ ਕੁ ਤੇਲ ਦੇ ਨਾਲ ਜਿਹੜੇ ਮਸਾਲਿਆਂ ਦੀ ਕੋਟਿੰਗ ਆ ਉਹ ਮੂਲੀਆਂ ਦੇ ਉੱਪਰ ਔਰ ਮਿਰਚਾਂ ਦੇ ਉੱਪਰ ਚੰਗੀ ਤਰ੍ਹਾਂ ਹੋ ਸਕੇ। ਤੇ ਆਪਾਂ ਨੇ 1.5 ਕੜਛੀ ਆ ਜਿਹੜੀ ਉਹ ਤੇਲ ਦੀ ਪਾਈ ਆ। ਤੇ ਹੁਣ ਆਪਾਂ ਨੇ ਫਿਰ ਤੋਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇਕਰ ਤੁਹਾਨੂੰ ਮੇਰੀਆਂ ਰੈਸਪੀਜ਼ ਪਸੰਦ ਆਉਂਦੀਆਂ ਹੋਣ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਮੇਰੀਆਂ ਰੈਸਪੀਜ਼ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਹੋ ਸਕੇ। ਤੇ ਹੁਣ ਆਪਾਂ ਨੇ ਇਹਦੇ ਵਿੱਚ 1 ਤੋਂ 1.5 ਚਮਚਾ ਜਿਹੜਾ ਆਪਾਂ ਨੇ ਸਿਰਕੇ ਦਾ ਲਿਆ ਏ। ਸਿਰਕਾ ਵੀ ਆਪਾਂ ਇਹਦੇ ਵਿੱਚ ਪਾਉਣਾ ਜ਼ਰੂਰੀ ਆ, ਤਾਂ ਹੀ ਜਿਹੜਾ ਆਪਣੇ ਮੂਲੀ ਦਾ ਅਚਾਰ ਆ ਖੱਟਾ ਮਿੱਠਾ ਉਹ ਜ਼ਿਆਦਾ ਵਧੀਆ ਲੱਗੂਗਾ। ਤੇ ਜਿਹੜਾ ਇਹਦੇ ਵਿੱਚ ਸੌਂਫ ਦਾ ਫਲੇਵਰ ਆ, ਉਸ ਕਰਕੇ ਵੀ ਅਚਾਰ ਆ ਜਿਹੜਾ ਬਹੁਤ ਹੀ ਸਵਾਦਿਸ਼ਟ ਲੱਗਦਾ। ਇਹ ਜਿਹੜਾ ਅਚਾਰ ਆ, ਇਹ ਤੁਸੀਂ 10 ਤੋਂ 15 ਦਿਨ ਤੱਕ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਦੇਖੋ, ਅਚਾਰ ਆ ਜਿਹੜਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਏ। ਇਹਨੂੰ ਤੁਸੀਂ ਪੂਰੀਆਂ ਨਾਲ, ਭਟੂਰਿਆਂ ਨਾਲ ਜਾਂ ਰੋਟੀ ਨਾਲ ਵੀ ਸਰਵ ਕਰ ਸਕਦੇ ਹੋ।
ਤੇ ਆਪਾਂ ਨੇ ਇਹਨੂੰ ਅਚਾਰ ਨੂੰ ਇੱਕ ਵਾਰ ਜੇਕਰ ਬਣਾਵਾਂਗੇ ਤਾਂ ਇੰਨਾ ਸਵਾਦਿਸ਼ਟ ਲੱਗੂਗਾ ਕਿ ਤੁਸੀਂ ਦੂਜੀ ਵਾਰ ਵੀ ਇਹਨੂੰ ਜ਼ਰੂਰ ਟਰਾਈ ਕਰੋਗੇ। ਬੱਚਿਆਂ ਨੂੰ ਵੀ ਇਹ ਅਚਾਰ ਬਹੁਤ ਪਸੰਦ ਆਊਗਾ। ਟਿਫਨ ਦੇ ਵਿੱਚ ਵੀ ਬੱਚੇ ਲਿਜਾ ਸਕਦੇ ਨੇ ਇਹਨੂੰ ਅਚਾਰ ਨੂੰ। ਤੇ ਮੇਰੀ ਰੈਸਪੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਇਸੇ ਤਰ੍ਹਾਂ ਤੁਸੀਂ ਮੂਲੀ ਦਾ ਅਚਾਰ ਹੈ ਜਿਹੜਾ ਬਣਾ ਕੇ ਘਰ ਵਿੱਚ ਤਿਆਰ ਕਰੋ।